ਰੋਕ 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 ਰੋਕੀ ਕਿਆ ਹੈਗਾ ਜਾਨ ਕਾਲੇ ਸ਼ੀਸ਼ੇ ਲੱਗੇ ਹੋਏ ਆ।
ਭਾਈ ਆ ਜਾਨਾ ਜੀ।
ਅੱਛਾ, ਉਹ ਹੈ ਗਿਆ।
ਇਹਦੇ ਵਿੱਚ ਨਸ਼ਾ ਹੈ ਜੀ, ਪਿੱਛੇ ਜੈਕ ਹੈ ਜੀ, ਜੈਕ ਹੈ ਜੀ, ਆ ਜੈਕ ਹੈ ਜੀ ਪਿੱਛੇ।
ਹਾਂ।
ਵਿੱਚ ਨਸ਼ਾ ਵੀ ਹੈ ਜੀ।
ਨਸ਼ਾ ਕਿਆ ਹੈਗਾ?
ਨਸ਼ਾ ਇਹਨਾਂ ਦਾ ਕੁਝ ਆਪਣਾ ਹੀ ਰੱਖਿਆ ਹੋਇਆ ਜੀ।
ਇੱਧਰ ਤੇ ਮਾਰੋ ਚੈੱਕ।
ਆ ਲੋਕ ਹੈ ਜੀ, ਗੱਡੀ ਖੋਲ ਖੋਲ ਦਿੰਦੇ ਆ।
ਖੋਲੋ ਖੋਲੋ, ਹਾਂ।
ਕੁਛ ਨਹੀਂ। ਇਹ ਗੱਡੀ ਕੋਈ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਹੈ, ਸਿੰਪਲ
ਆ ਦੇਖੋ ਜੀ ਗੱਡੀ ਮਾ।
ਲਾਈਟ ਵਾਲੀ ਇਹਦਾ।
ਆ ਦੇਖੋ ਜੀ, ਹਜ਼ਾਰ ਇੱਕ ਜੈਕ ਆ ਪਿਆ ਜੀ, ਇੱਕ ਉਹ ਪਿੱਛੇ ਪਿਆ ਜੀ, ਜੈਕ ਪਈ ਹੈ ਜੀ।
ਬੱਲੇ।
ਆ ਪਿੱਛੇ ਹੈ ਜੀ, ਆ ਪੈਪ ਪੈਟਰੋਲ ਵਾਲੇ ਜੀ, ਪੈਟਰੋਲ ਵੀ ਕੱਢਦੇ ਹੁਣ। ਇਹ ਵੀ ਹਜ਼ਾਰ ਹੈ ਜੀ।
ਪੰਪ ਹੈ।
ਭਾਈ ਡਿੱਗੀ ਵੀ ਖੋਲੋ ਜੀ, ਪ੍ਰੈਸ਼ਰ ਵਾਲਾ ਜੀ।
ਆ ਦੇਖੋ ਇੱਧਰ ਨਸ਼ੇ ਦਾ ਸਮਾਨ ਪਿਆ ਜੀ, ਇੱਧਰ ਆ ਦੇਖੋ।
ਆ ਨਸ਼ੇ ਦਾ ਸਮਾਨ ਪਿਆ ਜੀ।
ਇਹ ਹੈਗਾ।
ਆ ਲਾਈਟਰ ਲੂਟਰ ਪਏ ਜੀ ਇਹਨਾਂ ਦੇ।
ਇਹ ਸਮੈਲ ਵੀ ਆ ਰਹੀ ਦੂਜੀ।
ਤੇ ਇੱਕ ਨਾ ਇਹ ਆ ਪਿਆ ਜੀ, ਪੈਪ ਵੀ ਪਿਆ ਨੋਟ ਇਹਦਾ, ਆ ਵੀ ਦੇਖੋ ਬਾਈ।
ਬਈ ਬਣਾ ਇਹਦੇ 'ਚ ਸਮੈਲ ਆ ਰਹੀ ਹੈ।
ਆ ਪਿੱਛੇ ਜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ ਜੀ ਗੱਡੀ। ਇਹ ਮੇਰੇ ਖਿਆਲ ਨੰਬਰ ਚੇਂਜ
ਮੈਂ ਸਿੱਟੇ ਦੀ ਸਮੈਲ ਆ ਰਹੀ ਹੈ।
ਚਿੱਟਾ।
ਦੋ।
ਗੱਡੀ ਢਾਈ ਤੇ ਪੌਣੇ ਤਿੰਨ ਤਿੰਨ ਵਜੇ ਗਸ਼ਤ ਕਰਦੀ ਹੈ।
ਅੱਗੇ ਦੇਖੋ ਜੀ।
ਕਿਆ ਹੈ?
ਲਾਈਟਰ ਲੂਟਰ ਬਹੁਤ ਪਏ ਬਾਈ ਅੰਦਰ।
ਮੈਨੂੰ ਲੱਗਦਾ ਸਮੈਲ ਵੀ ਆ ਰਹੀ ਹੈ ਯਾਰ।
ਸਮੈਲ ਵੀ ਆ ਰਹੀ ਗੱਡੀ।
ਹੂੰ।
ਬੈਗ ਮਿਲਿਆ ਵਿੱਚ।
ਸਮੈਲ ਵਿੱਚ ਤੇ ਸਮੈਲ ਵੀ ਆ ਰਹੀ ਹੈ।
ਆ ਦੇਖੋ ਫੋਇਲ।
ਹਾਂ, ਪਿਆ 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 ਫਾਈਲ ਪੇਪਰ।
ਸਿੰਪਲ ਚੱਕੀ ਵਾਲੀ ਮੈਂ ਤਾਂ ਲੋੜ ਤਾਂ ਹੈ ਨਹੀਂ, ਪਹਿਲਾਂ ਵੀ ਹੋਈ ਆ ਕਈ ਵਾਰ।
ਹੂੰ।
ਇਹ ਸਿੰਪਲ ਹੈ, ਮਤਲਬ ਕੋਈ ਵੀਲ ਨਹੀਂ ਹੈ, ਕੁਝ ਨਹੀਂ ਹੈ, ਇਹੀ
ਇਹ ਬੰਦੇ ਕਿੰਨੇ ਦੇ?
ਇਹ ਬੰਦੇ ਨਾਲ ਇਨੋਵਾ
ਤਿੰਨ ਚਾਰ ਇਹ ਫਾਇਰਿੰਗ ਕਰਕੇ ਗਏ ਆ ਪਰ ਇਹ ਨਾ ਫਾਇਰਿੰਗ ਕਰਕੇ ਗਏ।
ਇਨੋਵਾ ਚ ਚਾਰ ਬੰਦੇ ਦੇ ਗੱਡੀ ਅਪ ਡਾਊਨ ਹੋਈ ਹੈ।
ਹਾਂ।
ਪਹਿਲਾਂ ਆਈ ਹੈ ਪਿੰਡ 'ਚ, ਫਿਰ ਅੱਗੇ ਆ ਕੇ ਵਾਪਸ ਫਿਰ ਨਿਕਲ ਕੇ ਗਈ ਹੈ।
ਹਾਂਜੀ,
ਤੇ ਇਹਨਾਂ ਦੇ ਸਸਪੈਕਟਡ ਬੰਦੇ ਪਰਾਂ ਚਾਰ ਮੰਜ਼ਿਲ 'ਚ ਵੀ ਹੈ, ਜਿਹੜੇ ਦੂਰ ਤੇ ਇੰਡੀਕੇਟਰ ਬਲਦੇ ਰਹੇ ਜੀ, ਇਹ ਦੇਖਦੇ ਰਹੇ ਆ ਜੀ।
ਚਾਰ ਮੰਜ਼ਿਲ 'ਚ।
ਇਹ ਗੱਡੀ 'ਚ ਬੰਦੇ ਆਏ ਸੀ, ਪੰਜ ਛੇ ਬੰਦੇ ਆਏ ਸੀ। ਇਹ ਕੱਲ ਵੀ ਅਸੀਂ ਰਾਤ ਨੂੰ ਰੇਕੀ ਕਰੀ ਦੀ, ਇਹ ਰਾਤ ਵੀ ਗੱਡੀ ਟਾਇਰ ਖੋਲ ਸੀ। ਸਾਡੇ ਪਿੰਡ ਦਾ ਮੁੰਡਾ ਅਮਨ ਹੈ, ਉਹਦੀ ਗੱਡੀ ਟਾਇਰ ਖੋਲ ਸੀ ਤੇ ਅੱਜ ਇਹ ਮੌਕੇ ਤੇ ਫੜੀ ਗਈ।
ਕੱਲ ਇਹ ਭੱਜ ਗਏ।
ਇਹ 'ਚ ਜੈਕ ਪਏ ਨੇ, ਹੋਰ ਸਾਰਾ ਸਮਾਨ ਪਿਆ, ਮੁਲਾਜ਼ਮ ਆਏ ਨੇ, ਬੰਦੇ ਫੜੇ ਗਏ ਆ, ਨਸ਼ਾ ਵੀ ਹੈ ਵਿੱਚ, ਸਾਰਾ ਕੁਝ ਹੈ ਜੀ। ਸੋ ਇਸ ਕਰਕੇ ਜਾਂ ਤਾਂ ਸਾਨੂੰ ਵੀ ਥੋੜੀ ਥੋੜੀ ਦਿੱਤੀ ਜਾਵੇ, ਸਾਨੂੰ ਲਾਇਸੈਂਸ ਦਿੱਤੀ ਜਾਣਾ, ਨਾਲ ਪੁਲਿਸ ਵਾਲੇ ਮੁਲਾਜ਼ਮ ਦਿੱਤੇ ਜਾਣਾ ਕਿ ਅਸੀਂ ਰਾਤ ਨੂੰ ਰੇਕੀ ਕਰੀਏ ਤੇ ਨਾਲ ਅਸੀਂ ਪਹਿਰਾ ਲਈਏ।
ਆਹੀ ਵਾਰਦਾਤ ਇੱਕ ਦਿਨ ਪਹਿਲਾਂ ਪੰਜ ਵਜੇ ਹੋ ਗਿਆ ਸਾਡੀ ਫਾਇਰਿੰਗ ਹੋਈ, ਪੁਲਿਸ ਮੁਲਾਜ਼ਮ ਦੇ ਉੱਪਰ ਵੀ ਫਾਇਰਿੰਗ ਹੋਈ ਹੈ।
ਫਾਇਰਿੰਗ ਵੀ ਅੱਜ ਵੀ ਕਰਕੇ
ਅੱਜ ਫਾਇਰਿੰਗ ਕਰਕੇ ਗਏ ਆ ਅੱਗੇ।
ਅੱਜ ਇੱਕ ਇਹਨਾਂ ਦੇ ਨਾਲ ਗੱਡੀ ਹੋਰ ਸੀ ਨੋਵਾ, ਉਹ ਗੱਡੀ ਫਾਇਰਿੰਗ ਕਰਕੇ ਗਏ ਆ ਬੰਦੇ।
ਫਾਇਰਿੰਗ ਕਰਕੇ ਗਏ ਇਹ।
ਉਹ ਇਹਨਾਂ ਤੋਂ ਪੁੱਛਦਾ ਵੀ ਬੰਦੇ ਨੂੰ ਵੀ ਉਹ ਬੰਦੇ ਕੌਣ ਤੇ ਇਹਦੇ ਨਾਲ ਜਿਹੜੇ ਨੋਵਾ ਗੱਡੀ।
ਨਹੀਂ ਆ ਜਿਹੜੇ ਅੱਜ
ਇਸ ਤੋਂ ਪਹਿਲਾਂ ਜੀ ਪਿੰਡ ਡੱਡੂ ਮਾਜਰੇ ਵਿੱਚ ਜੀ ਦਸ ਤਰੀਕ ਨੂੰ ਗੱਡੀ ਦੇ ਟਾਇਰ ਵੀ ਕੱਢ ਕੇ ਲੈ ਗਏ ਆ, ਇੱਟਾਂ ਤੇ ਹੀ ਖੜੀ ਕਰ ਗਏ ਸੀ। ਉਹਦੀ ਵੀ ਪਹਿਲੇ ਹੀ ਚਾਰ ਇੱਟਾਂ ਮਤਲਬ ਲਾ ਕੇ ਸਾਈਡ ਤੇ ਅਲੋਈ ਵੀਲ ਸਮੇਤ ਗੱਡੀ ਮਤਲਬ ਲੈ ਗਏ ਸੀ ਆਪਣਾ ਟਾਇਰ ਵਗੈਰਾ ਜੀ ਕੱਢ ਕੇ ਉਹਦੀ ਕੰਪਲੇਂਟ ਵੀ ਕਰੀ ਹੋਈ ਸੀ, ਉਹ ਚ ਵੀ ਇਹੀ ਬੰਦੇ ਇਨਵੋਲਵਮੈਂਟ ਲੱਗਦੀ ਹੈ ਜੀ।
ਡੇਲੀ ਬਿਨਾਂ ਕਾ ਚੋਰੀ ਹੋ ਰਹੀ ਕਿਸੇ ਦਾ ਸਕੂਟਰ
ਇਹਦਾ ਵੀ ਥੋੜਾ ਪਤਾ ਕਰਿਆ ਜਾਵੇ ਜੀ।
ਗੱਲ ਏਦਾਂ ਵੀਰ ਜੀ, ਪਿੰਡ 'ਚ ਕਈ ਦਿਨ ਤੋਂ ਵਾਰਦਾਤਾਂ ਹੋ ਰਹੀਆਂ।
ਹੂੰ ਹੂੰ ਹੂੰ
ਕੁਛ ਇਹ ਜਿਹੜੇ ਸਾਡੇ ਪਿੰਡ ਦੇ ਨਾਲ ਜਿਹੜੀ ਚਾਰ ਮਿਲੀ ਹੈ, ਇਹ ਪਿੰਡ 'ਚ ਵੜਦੇ ਆ, ਤਲਵਾਰਾਂ ਰਿਵਾਲਵਰਾਂ ਲੈ ਕੇ ਆ, ਹਰ ਹੋਰ ਚਾਕੂ ਚੁੱਕੂ ਲੈ ਕੇ, ਖਿਰਚੀਆਂ ਲੈ ਕੇ। ਇਹ ਪਿੰਡ 'ਚ ਆਉਂਦੇ ਆ, ਨੰਗੀਆਂ ਤਲਵਾਰਾਂ ਲੈ ਕੇ। ਇਹ ਆਉਂਦੇ ਆ ਹੋਰ ਮਕਸਦ ਵਾਸਤੇ, ਬਟ ਸਾਡੇ ਪਿੰਡ ਦੇ ਪ੍ਰਭਾਵ ਹੋਰ ਪੈ ਰਿਹਾ। ਤੇ ਹੁਣ ਚੋਰੀ ਚਕਾਰੀ ਵੀ ਚੱਲਾਂ ਗਈਆਂ। ਹੁਣ ਅੱਜ ਇਹ ਗੱਡੀ ਫੜੀ ਹੈ ਜੀ, ਹੁਣ ਨੌਬਤ ਇੱਥੇ ਆ ਕੇ ਵੀ ਗੱਡੀਆਂ ਫੜ ਹੋ ਰਹੀਆਂ, ਇਹ ਗੱਡੀਆਂ ਚੋਰੀ ਕਰ ਰਹੇ ਆ, ਰਾਤ ਨੂੰ ਆਉਂਦੇ ਆ।
ਹੂੰ
ਚਾਰ ਮਿਲੀ ਹੈ, ਕੋਈ ਹੋਰ ਵੀ ਹੈ ਅਨਅਦਰ। ਇਹ ਹੁੰਦਾ ਹੁੰਦਾ ਕ੍ਰਾਈਮ ਵੱਧ ਜਾ ਰਿਹਾ। ਸੋ ਮੇਰੀ ਸਾਰੇ ਡਿਪਾਰਟਮੈਂਟ ਨੂੰ, ਐਸਐਸਪੀ ਨੂੰ, ਡੀਐਸਪੀ ਨੂੰ, ਐਸਐਚਓ ਨੂੰ ਬੇਨਤੀ ਹੈ। ਅਸੀਂ ਗਏ ਵੀ ਸੀ ਐਸਐਚਓ ਸਾਹਿਬ ਕੋਲ, ਪਰ ਕੋਈ ਸਿੱਕ- ਸਿੱਟਾ ਨਹੀਂ ਨਿਕਲਿਆ।
ਦੋ ਦਿਨ ਸਾਨੂੰ ਪੁਲਿਸ ਮੁਲਾਜ਼ਮ ਦੇ ਕੇ
ਅਸੀਂ ਬਹੁਤ ਤਿੰਨ ਚਾਰ ਦਿਨ ਉਰੇ ਸਾਢੇ ਦਸ ਦਿਨ ਪਹਿਰਾ ਲੱਦ ਰਿਹਾ ਨਾਲ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਤੇ ਮੇਰੀ ਰਿਕੁਐਸਟ ਹੈ ਵੀ ਇਹਦਾ ਜਲਦ ਤੋਂ ਜਲਦ ਕੋਈ ਸੋਲੂਸ਼ਨ ਕਰਿਆ ਜਾਵੇ। ਪਿੰਡ 'ਚ ਕੋਈ ਬੀਟ ਬਾਕਸ ਬਣਾਇਆ ਜਾਵੇ, ਪੁਲਿਸ ਦਾ ਪਹਿਰਾ ਬਣਾਇਆ ਜਾਵੇ ਰਾਤ ਨੂੰ, ਕੋਈ ਪੁਲਿਸ ਨੂੰ ਇੱਥੇ ਕੋਈ ਦੋ ਚਾਰ ਮੁਲਾਜ਼ਮ ਬੈਠੇ ਜਾਣ।